Welcome ਦੋਸਤੋ, ਇਹ ਵੀਡੀਓ ਜਿਹੜੀ ਅਸੀਂ ਤੁਹਾਡੇ ਲਈ ਲੈ ਕੇ ਆਏ ਹਾਂ, ਇਹ 1 ਅਪ੍ਰੈਲ 2014 ਨੂੰ landheke ਦੇ kabaddi tournament ਦੀ ਹੈ। landheke ਦੇ ਵਿੱਚ ਬਹੁਤ ਵੱਡੇ ਬਜਟ ਦੇ ਟੂਰਨਾਮੈਂਟ ਕਰਵਾਏ ਜਾਂਦੇ ਆ। ਇਹ ਜਿਹੜਾ ਇਹ ਵੀਡੀਓ ਹੈ, ਇਹ final match ਦੀ ਵੀਡੀਓ ਹੈ। ਮਾਨੂਕੇ ਵਰਸਸ dirba ਦੇ ਵਿਚਕਾਰ ਇਹ ਮੈਚ ਖੇਡਿਆ ਗਿਆ। ਬੈਸਟ ਨੂੰ ਨੈਨੋ ਗੱਡੀਆਂ ਦਿੱਤੀਆਂ ਜਾਣੀਆਂ ਸੀ। ਮਾਨੂਕੇ ਦੇ ਵਿੱਚ gurjeet mari ਔਰ sona nathoke ਖੇਡ ਰਹੇ ਸੀ ਔਰ dirba ਦੇ ਵਿੱਚ gaggi khiranwali ਔਰ sakindar mari ਖੇਡ ਰਹੇ ਸੀ। ਇਸ ਮੈਚ ਨੂੰ ਕਿਹੜੀ ਟੀਮ ਵਿਨ ਕਰਦੀ ਹੈ ਔਰ ਕੌਣ ਇਸ ਮੈਚ ਦੇ ਵਿੱਚੋਂ ਨੈਨੋ ਗੱਡੀ ਨੂੰ ਲੈ ਕੇ ਜਾਂਦਾ ਹੈ, ਮੈਚ ਵੇਖੋ।
ਜਦੋਂ ਲਾਈਨਮੈਨ
ਪਿਆਰ ਬਾਈ, thank you ਤੁਹਾਡਾ।
ਤੁਸੀਂ ਯਾਰ ਪਿਆਰ ਕਰਦੇ ਕਬੱਡੀ।
ਕਿਉਂਕਿ ਤੁਸੀਂ ਇੱਕ ਸੋਚ ਸੋਚੀ ਬੰਦੇ ਨੂੰ ਜਹਾਜ਼ ਦਿਓ, ਵਧੀਆ ਗੱਲ ਆ ਇਹ। ਕਿਸੇ ਨੇ ਵਧੀਆ ਸੋਚ ਸੋਚਣੀ ਹੈ, ਵਧੀਆ ਗੱਲ ਹੁੰਦੀ ਆ।
ਲਓ ਲਾਡੀ ਮਾਣੂਕੇ ਵਾਲਾ ਫਾਈਨਲ ਦੀ ਪਹਿਲੀ ਕਬੱਡੀ ਤਾੜੀਆਂ ਦੇ ਨਾਲ।
ਆਓ ਚੱਲਿਆ ਕਬੱਡੀ ਪਾਉਣ ਮੇਰੇ ਵੀਰੋ ਮਨਦੀਪ ਸਿੰਘ ਲਾਡੀ, ਗਿੱਲ ਪਰਿਵਾਰ ਦਾ ਹੈਪੀ ਦਾ ਵੀਰ manuke gill ਵਾਲਾ। ਉਧਰ ਕਾਬਲ ਤੇ ਕਹਿੰਦੇ ਗੁਰਲਾਲ ਹੋਣਾ ਦੀ ਨਿਊ ਯੂਥ ਸਪੋਰਟਸ ਕਲੱਬ ਨੇ ਵੀ ਵੱਡੇ ਝੰਡੇ ਗੱਡੇ ਆ। ਇਸ ਸਾਲ ਵੇਖੀਏ ਨੌਜਵਾਨ ਧਿਆਨ ਨਾਲ ਦਿੜਬੇ ਵਾਲਾ ਤੇ ਦੂਸਰੇ ਪਾਸੇ ਪੁਆਇੰਟ ਲਾਡੀ ਮਾਣੂਕੇ ਵਾਲਾ ਮੇਰੇ ਵੀਰੋ ਆਪਣੀ ਟੀਮ ਦੇ ਹਿੱਸੇ ਜੋੜਦਾ ਹੋਇਆ। ਇਹ ਆ ਸਿਕੰਦਰ ਮਾੜੀ ਵਾਲਾ ਮੇਰੇ ਵੀਰੋ, ਉੱਡ ਗਈ ਧੂੜ ਮਾਂ ਮਿੱਟੀ ਦੀ। ਉਧਰ ਕਹਿੰਦੇ ਚਾਰ ਜਾਫੀ, ਇੱਕ ਪਾਸੇ ਗੁਰਜੀਤ ਮਾੜੀ ਦਾ ਤੇ ਦੂਸਰੇ ਪਾਸੇ ਸੋਨਾ ਨੱਥੋਕੇ ਦਾ ਮੇਰੇ ਵੀਰੋ। ਆ ਖਿਡਾਰੀ ਨੂੰ ਬਟੇ ਕੱਢ ਦਾ ਕਿਤਾਬ ਮਿਲਿਆ ਕਬੱਡੀ ਦੇ ਵਿੱਚ ਮੇਰੇ ਵੀਰੋ, ਸੋਨਾ ਨੱਥੋਕੇ ਵਾਲਾ। ਪਰ ਮਾੜੀ ਵਾਲਾ ਸਿਕੰਦਰ ਆਪਣੀ ਟੀਮ ਦੇ ਲਈ 1 ਲੱਖਾਂ ਜਾਂ ਪੁਆਇੰਟ ਦਾ ਵਾਧਾ ਕਰਦਾ ਹੋਇਆ। ਇਧਰ ਮਾਣੂਕੇ ਵਾਲਾ ਭੀਮ ਹੈ, ਉਧਰ ਮੇਜਰ ਬਰਾੜ, ਹਰਵਿੰਦਰ ਫਤਿਹਗੜ੍ਹ, ਰਾਜਪਾਲ ਸਿੱਧੂ, ਗੁਰਮੀਤ ਸਿੱਧੂ ਜੀ ਤੇ ਮਾਸਟਰ ਪ੍ਰੀਤਮ ਸਿੰਘ ਜੀ ਤੇ ਨਾਲ 36 ਹੋਣੀ ਮੇਰੇ ਵੀਰੋ USA ਤੋਂ ਪਿੰਦਰ ਸਿੱਧੂ ਹੋਣੀ, ਵੱਡੇ ਯੋਗਦਾਨ। ਉੱਥੇ ਮੋਠੇ ਵਰਗੇ ਕਾਲਾ ਲੰਡੇਕੇ ਵਾਲਾ, ਇਧਰ ਕਹਿੰਦੇ ਪਿੰਦੀ ਹੋਣੀ ਪੁੱਜੇ ਹੋਏ। ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਭੀਮ ਮਾਣੂਕੇ ਵਾਲਾ, ਗੱਗੀ ਨੌਜਵਾਨ ਖੀਰਾਂ ਵਾਲੀਆ।
ਖੀਰਾਂ ਵਾਲੀ ਆ ਮੇਰੇ ਵੀਰੋ, ਧਰਤੀ ਤੱਕ ਇਸ ਵੇਲੇ ਕਬੱਡੀ ਪਾ ਰਿਹਾ ਹੈ। ਧਰਤੀ ਤੱਕ ਧਕੇਲ ਸਿੰਘ ਨੇ ਕਬੱਡੀ ਪਾਈ ਹੈ ਮੇਰੇ ਵੀਰੋ। ਭਾਰੀ ਸਰੀਰ ਹੈ, ਬੜੀ ਜਾਨ ਹੈ ਇਸ ਨੌਜਵਾਨ ਦੇ ਸਰੀਰ ਦੇ ਵਿੱਚ। ਆਓ ਵੇਖੋ ਫੈਸਲਾ ਦੇਵ ਦਿਆਲਪੁਰੇ ਵਾਲੇ ਦਾ ਵੀ ਇਹ ਪੁਆਇੰਟ ਖੀਰਾ ਬਾਲ ਦਾ ਗੱਗੀ ਆਪਣੀ ਟੀਮ ਲਈ ਜੋੜਦਾ ਹੋਇਆ।
ਚੇਅਰਮੈਨ ਸਾਹਿਬ, ਇਹ ਚੇਅਰਮੈਨ ਸਾਹਿਬ ਖੁਸ਼ ਹੋ?
ਬੱਲੇ ਬੱਲੇ ਹੋ ਗਈ। ਚੇਅਰਮੈਨ ਸਾਹਿਬ ਨੇ ਕਹਿੰਦੇ ਪਿੰਡ ਦੇ ਲਈ ਬੜਾ ਕੁਝ ਸੋਚਿਆ, ਬਹੁਤ ਵੱਡੇ ਦਿਲ ਵਾਲੇ ਇਨਸਾਨ ਨੇ, ਸਾਨੂੰ ਮਾਣ ਹੈ ਅਮਰਜੀਤ ਸਿੰਘ ਚੇਅਰਮੈਨ ਤੇ। ਇਧਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ, ਨੌਜਵਾਨ ਲਾਡੀ ਮਾਣੂਕੇ ਵਾਲਾ ਕਬੱਡੀ ਪਾ ਰਿਹਾ, ਲਾਡੀ ਮਾਣੂਕੇ ਦਾ ਕਬੱਡੀ ਪਾ ਰਿਹਾ। ਉਧਰ ਸੱਤੀ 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 ਮੇਰੇ ਵੀਰੋ, ਨਹੀਂ ਸੌਰੀ ਦਰਸ਼ਨ ਮੇਰੇ ਵੀਰੋ, ਦਰਸ਼ਨ ਇਸ ਵੇਲੇ ਟਰਾਈ ਕਰਦਾ। ਇਧਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ, ਨੌਜਵਾਨ ਸਿਕੰਦਰ ਮਾੜੀ ਵਾਲਾ ਮੇਰੇ ਵੀਰੋ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ। ਸਿਕੰਦਰ ਮਾੜੀ ਵਾਲਾ ਲੋਪੋ ਵਾਲਾ ਗੱਲ ਕਰੂ ਵੀ ਅਗਲੀ ਕਬੱਡੀ ਇਸ ਨੌਜਵਾਨ ਜਗਮੀਤ ਸਿੰਘ ਭੀਮ ਦੀ ਮੇਰੇ ਵੀਰੋ।
ਉਧਰ ਕਮਲਦਾਦ ਸੇਵਕ ਤਰੀਕੇ ਤੇ ਦੀਪਾ ਮਨਸੂਰਾਂ ਵਾਲਾ ਕਹਿੰਦਾ ਵੀ ਜੇ ਤਾਂ ਜੀਵਨ ਬੈਸਟ ਨਿਕਲੂ ਤਾਂ ਵੀ ਮਾਨ ਸਨਮਾਨ, ਜੇ ਨਾ ਵੀ ਬੈਸਟ ਨਿਕਲੂ ਤਾਂ ਵੀ ਮਾਨ ਸਨਮਾਨ ਦਿੱਤੇ ਜਾਣਗੇ, ਜੋ ਜੀਵਨ ਆਖੇਗਾ ਆਜ਼ਾਦ ਕਬੱਡੀ ਕਲੱਬ ਦੀ ਤਰਫੋਂ। ਲਓ ਸਾਹਮਣੇ ਭੀਮ ਮਾਣੂਕੇ ਵਾਲੇ ਦੀ ਪਈ ਹੋਈ ਕਬੱਡੀ, ਉਧਰ ਗੁਰਲਾਲ ਮੇਜਰ ਬਰਾੜ ਜਲੰਧਰ ਸਿੰਘ ਸਿੱਧੂ ਹੋਣੀ ਮੇਰੇ ਵੀਰੋ ਆਨੰਦ ਮਾਰ ਰਿਹਾ। ਇਧਰ ਸਿਕੰਦਰ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ।
ਇੰਦਰਜੀਤ ਕੋਰੇ ਵਾਲੀਆ ਤੇ ਨਾਲ ਬੱਬੀ ਲੰਗਿਆਣੀਆਂ ਮੇਰੇ ਵੀਰੋ ਕੈਲਗਰੀ ਤੋਂ ਕਹਿੰਦੇ ਆਨੰਦ ਮਾਣਦੇ ਨੇ ਅੱਜ ਦੇ ਇਸ ਕਬੱਡੀ ਕੱਪ ਦਾ। ਗੁਰਸੇਵਕ ਡਾਲਾ ਮੋਠਾ ਲੰਡੇ ਕੇ ਤੇ ਨਾਲ ਮੇਰੇ ਵੀਰੋ ਬੱਬੀ ਲੰਡੇ ਕੇ, ਉਧਰ ਕਹਿੰਦੇ ਕਾਲਾ ਲੰਡੇ ਕੇ ਵਾਲਾ ਵੀ ਕੈਨੇਡਾ ਦੇ ਵਿੱਚ ਬੈਠਾ ਨਜ਼ਾਰੇ ਲੈਂਦਾ। ਇਧਰ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ sona nathoke ਵਾਲਾ ਤੇ ਪੁਆਇੰਟ ਮੇਰੇ ਵੀਰੋ ਮਾੜੀ ਵਾਲਾ ਸਿਕੰਦਰ।
ਉਧਰ jiwan manuke ਵਾਲਾ ਕਬੱਡੀ ਪਾ ਰਹੇ ਮੇਰੇ ਵੀਰੋ, ਜੀਵਨ ਦੀ ਪਈ ਹੋਈ ਕਬੱਡੀ ਤੇ ਦਿਰਬੇ ਦੀ ਟੀਮ ਦਾ ਕਿਹੜਾ ਜਾਫੀ ਇਸ ਵੇਲੇ ਜਫਾ ਲਾ ਪਾਊ, ਗੱਲ ਸਮੇਂ ਦੀ ਹੈ। ਉਧਰ ਨੌਜਰ ਰਣੀਆਂ ਨਾਲ ਦਰਸ਼ਨ ਧਿਆਨਾ ਦਾ ਫੈਸਲਾ ਕੀ ਹੈ ਵੀ ਪੁਆਇੰਟ ਜੀਵਨ ਨੇ ਆਪਣੀ ਟੀਮ ਲਈ ਜੋੜ ਦਿੱਤਾ ਹੈ।
ਗਗਨ ਚੱਲਿਆ ਕਬੱਡੀ ਪਾਉਣ ਮੇਰੇ ਵੀਰੋ, ਗਗਨ ਮੋਟਾ ਕੋਈ ਕਹਿੰਦਾ, ਕੋਈ ਗੱਗੀ ਕਹਿੰਦਾ, ਵੱਖਰੇ ਵੱਖਰੇ ਨਾਂ ਜਿਹੜੇ ਇਹਨਾਂ ਨੌਜਵਾਨਾਂ ਦੇ ਮੇਰੇ ਵੀਰੋ ਪੰਜਾਬੀ ਰੱਖਦੇ ਆ। ਇਸ ਵੇਲੇ ਵੇਖਣਾ ਵੀ ਨੌਜਵਾਨ ਗਗਨਦੀਪ ਸਿੰਘ ਗੱਗੀ ਨਕੋਦਰ ਵਾਲੇ ਸਾਈਂ ਜੀ ਮਾਣ ਕਰਦੇ ਮੇਰੇ ਵੀਰੋ। ਇਧਰ ਆਪਾਂ ਵੇਖੀਏ ਪੁਆਇੰਟ ਗਗਨਦੀਪ ਸਿੰਘ ਗੱਗੀ ਖੀਰਾਂ ਵਾਲੀਆ ਪੁਆਇੰਟ ਲੈ ਕੇ ਵਾਪਸ ਜਾਂਦਾ ਹੋਇਆ ਆਪਣੀ ਟੀਮ ਦੇ ਲਈ। ਅਗਲੀ ਰੇਡ ਭੀਮ ਮਾਣੂਕੇ ਵਾਲੇ ਦੀ ਇਸ ਵੇਲੇ ਖੇਡ ਮੈਦਾਨ ਦੇ ਵਿੱਚ ਹੈ।
ਲਓ ਭੀਮ ਮਾਣੂਕੇ ਵਾਲਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ ਕਬੱਡੀ ਪਾ ਰਿਹਾ ਹੈ ਕਿ ਪੱਤੋਂ ਵਿੱਚ ਸਰਦਾਰ ਸਾਧੂ ਸਿੰਘ ਬਰਾੜ ਕੋਲੇ ਪੜੇ, ਮਾਰ ਕੇ ਉਡਾ ਜਾਂਦਾ ਜਾਫੀਆਂ ਨੂੰ ਛੱਡ ਖੜੇ, ਬੋਲਦਾ ਹੀ ਧਾਵਾ ਲਾ ਕੇ ਪੂਰੀ ਇਹ ਸਕੀਮ। ਖੇਡੇ ਟੌਪ ਦੀ ਕਬੱਡੀ ਲੋਕੋ ਮਾਣੂਕੇ ਦਾ ਭੀਮ, ਖੇਡੇ ਟੌਪ ਦੀ ਕਬੱਡੀ ਲੋਕੋ ਮਾਣੂਕੇ ਦਾ ਭੀਮ। ਲਓ ਭੀਮ ਮਾਣੂਕੇ ਵਾਲਾ ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜਦਾ ਤੇ ਖੀਰਾ ਮਾਲ ਦਾ ਗੱਗੀ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਾ ਹੋਇਆ। ਤਕੜਾ ਮੈਚ ਲੰਡੇਕੇ ਦੇ ਕਬੱਡੀ ਕੱਪ ਦਾ ਫਾਈਨਲ ਮਾਣੂਕੇ ਤੇ ਦਿੜਬੇ ਦੀਆਂ ਟੀਮਾਂ ਦੇ ਦਰਮਿਆਨ ਖੇਡਿਆ ਜਾ ਰਿਹਾ ਹੈ। ਖੀਰਾ ਬਾਲ ਦਾ ਗੱਗੀ ਆਪਣੀ ਟੀਮ ਦੇ ਹਿੱਸੇ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। ਕਬੱਡੀ ਦਾ ਅਜੂਬਾ jiwan manuke ਵਾਲਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਮੇਰੇ ਵੀਰੋ ਜੀਵਨ ਵਧਿਆ ਹੋਇਆ।
jiwan manuke ਵਾਲੇ ਦੀ ਪਈ ਹੋਈ ਰੇਡ ਹੈ। ਉਧਰ ਕਹਿੰਦੇ ਰਣੀਆਂ, ਇਧਰ ਕਹਿੰਦੇ ਨੌਜਵਾਨ ਗੱਭਰੂ ਧਿਆਨ ਹੈ ਤੇ ਨਾਲ ਮੇਰੇ ਵੀਰੋ ਇਸ ਵੇਲੇ ਸੱਤੀ ਤੇ ਦਰਸ਼ਨ, ਚੌਂ ਜਾਫੀਆਂ ਦੀ ਘੁੰਮਦੀ ਹੋਈ ਚੇਨ, ਚਾਰਾਂ ਦੇ ਵਿੱਚੋਂ ਕੌਣ? ਵਾਹ, ਇਹ ਹੈ ਨੌਜਵਾਨ ਮੇਰੇ ਵੀਰੋ ਗੁਰਧਿਆਨ। ਲਓ ਮੇਰੇ ਵੀਰੋ, ਜੀਵਨ ਨੂੰ ਜੱਫਾ ਲਾਇਆ ਇਸ ਨੌਜਵਾਨ ਨੇ, ਗੁਰਧਿਆਨ ਨੇ। ਅਗਲੀ ਰੇਡ ਸਿਕੰਦਰ ਮਾੜੀ ਦਾ ਇਸ ਵੇਲੇ ਕਬੱਡੀ ਪਾਉਂਦਾ। ਉਧਰ ਕਹਿੰਦੇ ਰਾਤ ਦੇ 11:11 ਹੋ ਗਏ ਮੇਰੇ ਵੀਰੋ ਤੇ ਲੰਡੇਕੇ ਦਾ ਕੱਪ ਜਿਹੜਾ ਮੇਰੇ ਵੀਰੋ ਹਜੇ ਚੱਲ ਰਿਹਾ, ਅੱਧਾ ਪੌਣਾ ਘੰਟਾ ਕਹਿੰਦੇ ਹੋਰ ਚੱਲੂ। ਮੇਰਾ ਖਿਆਲ ਆ ਵੀ ਦੂਜੇ ਦਿਨ ਦੇ ਵਿੱਚ ਇਹ ਕੱਪ ਜਿਹੜਾ ਪ੍ਰਵੇਸ਼ ਹੋਣਾ ਮੇਰੇ ਵੀਰੋ। ਪੰਜਾਬ ਦੇ ਕਹਿੰਦੇ ਸਾਰੇ ਵੱਡੇ ਪ੍ਰਮੋਟਰ ਅੱਜ ਇੱਥੇ ਪੁੱਜੇ, ਪੰਜਾਬ ਦੀ ਕਹਿੰਦੇ ਕਰੀਮ ਕਬੱਡੀ ਦੀ ਇਸ ਗਰਾਊਂਡ ਦੇ ਵਿੱਚ ਪੁੱਜੀ। ਉਧਰ ਕੈਨੇਡਾ ਤੋਂ, ਅਮਰੀਕਾ ਤੋਂ, ਇੰਗਲੈਂਡ ਤੋਂ, ਯੂਰਪ ਤੋਂ ਮੇਰੇ ਵੀਰੋ ਪੂਰੀ ਦੁਨੀਆ ਨੇ ਅੱਜ ਦੇ ਇਸ ਕਬੱਡੀ ਕੱਪ ਦਾ ਆਨੰਦ ਮਾਣਿਆ। ਇਧਰ ਮਾਣੂਕੇ ਵਾਲਾ ਭੀਮ ਕਬੱਡੀ ਪਾਉਂਦਾ ਹੋਇਆ ਕਿ ਸੂਰਮਾ ਕਦੇ ਨਹੀਂ ਸਹਿ ਸਕਦਾ
ਦਰ ਤੋਂ ਮਿਲੀਆਂ ਹਾਰਾਂ ਨੂੰ, ਯੋਰੀ ਪਰਖੇ ਸੋਨੇ ਨੂੰ ਵੀ, ਸਮਾਂ ਪਰਖਦਾ ਯਾਰਾਂ ਨੂੰ,
ਸਮਾਂ ਪਰਖਦਾ ਯਾਰਾਂ ਨੂੰ। ਇਧਰ gaggi khiranwali ਆ,
ਗੱਗੀ ਦੀ ਪਈ ਹੋਈ ਕਬੱਡੀ ਤੇ ਉਧਰ ਅੰਗਰੇਜ਼ ਤੇ ਸਾਡੇ ਵੀਰ ਪਿੰਦੇ ਹੋਣੀ ਸਿਕੰਦਰ ਦੇ ਲਈ 500 ਦੇ ਮਾਨ ਸਨਮਾਨ ਪੁੱਜਦੇ ਕਰਦੇ ਆ। ਇਧਰ ਖੀਰਾ ਮਾਲ ਦਾ ਗੱਗੀ ਫਤਿਹ ਸਿੰਘ ਦਾ ਪੁੱਤਰ ਆਪਣੀ ਟੀਮ ਦੇ ਲਈ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। ਮਾਣੂਕੇ ਦਾ ਜੀਵਨ ਅਗਲੀ ਕਬੱਡੀ ਪਾਉਣ ਦੇ ਲਈ ਫਿਰ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। jiwan manuke ਵਾਲਿਆ ਕਬੱਡੀ ਪਾ ਰਿਹਾ, ਚਾਰ ਜਾਫੀਆਂ ਦੇ ਵਿੱਚੋਂ ਵੇਖਦਾ ਨਹੀਂ ਕਿਸ ਨੌਜਵਾਨ ਦੇ ਨਾਲ ਮੁਕਾਬਲਾ ਹੈ ਤੇ ਪੁਆਇੰਟ ਇਸ ਵੇਲੇ ਧਾਵੀ ਦੇ ਹਿੱਸੇ ਜੁੜਦਾ ਹੋਇਆ। ਲੈ ਵੀ ਰਾਜ ਝੋਟ, ਇਹ ਮਾਇਆ ਦੇ ਗੱਫੇ ਜਿਹੜੇ ਸਿਕੰਦਰ ਦੇ ਪ੍ਰਾਪਤ ਕਰ ਲਏ ਨੌਜਵਾਨ, ਮਾੜੀ ਵਾਲੇ ਸਿਕੰਦਰ ਦੇ ਮਾਇਆ ਦੇ ਗੱਫੇ ਹੈ। ਉਧਰ ਸਿਕੰਦਰ ਨੇ ਕਬੱਡੀ ਪਾਈ ਹੈ, ਕਰੀਗਾ ਜਲਾਲ ਵਾਲਿਆ ਗੱਲ ਇਸ ਨੌਜਵਾਨ ਦੀ।
ਇਧਰ ਸਿਕੰਦਰ ਮਾੜੀ ਵਾਲਾ ਮੇਰੇ ਵੀਰੋ, ਉਧਰ ਇੱਕੋ ਪਿੰਡ ਦੇ ਨੌਜਵਾਨ ਮੇਰੇ ਵੀਰੋ ਇੱਕੋ ਗਰਾਊਂਡ ਦੇ ਵਿੱਚੋਂ ਤਿਆਰ ਹੋਏ। ਇਸ ਲਈ ਇੱਕੋ ਟੀਮ ਆਜ਼ਾਦ ਕਬੱਡੀ ਕਲੱਬ ਦੇ ਖਿਡਾਰੀ ਅੱਜ ਕਹਿੰਦੇ ਦੋਨੋਂ ਟੀਮਾਂ ਦੇ ਲਈ ਖੇਡ ਰਹੇ ਆ। ਇਧਰ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਮਾਣੂਕੇ ਦਾ ਭੀਮ ਇਸ ਵੇਲੇ ਕਬੱਡੀ ਪਾਉਣ ਦੇ ਲਈ ਵਾਧਾ ਹੋਇਆ। ਉਧਰ ਕਾਕੇ ਫਤਿਹਗੜੀਏ ਦਾ, ਜੱਸ ਗਗੜੇ ਦਾ, ਮਾਲਵਾ ਕਬੱਡੀ ਕਲੱਬ ਮੋਗੇ ਦਾ ਬਹੁਤ ਬਹੁਤ ਧੰਨਵਾਦ ਹੈ। ਇਧਰ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਮਾਣੂਕੇ ਦਾ ਭੀਮ ਕਬੱਡੀ ਪਾਉਂਦਾ ਹੋਇਆ।
ਲਓ ਭੀਮ ਦੀ ਪਈ ਹੋਈ ਕਬੱਡੀ ਮੇਰੇ ਵੀਰੋ, ਉਧਰ ਰਣੀਆਂ ਨਾਲ ਕਹਿੰਦੇ ਨੌਜਵਾਨ ਦਰਸ਼ਨ ਤੇ
ਗੁਰਸੇਵਕ ਡਾਲਾ, ਬੱਬੀ ਲੰਡੇ ਕੇ ਤੇ ਮੋਠਾ ਲੰਡੇ ਕੇ ਜੀਵਨ ਦੇ ਲਈ ਵੱਡੇ ਮਾਨ ਸਨਮਾਨ ਪੁੱਜਦੇ ਕਰਦੇ ਆ। ਇਧਰ ਆਪਾਂ ਖੇਡ ਮੈਦਾਨ ਦੇ ਵਿੱਚ ਦੇਖੀਏ ਨੌਜਵਾਨ ਗੁਰਧਿਆਨ ਤੇ ਭੀਮ ਮੇਰੇ ਲਈ ਵੀ ਵੱਡੇ ਮਾਨ ਸਨਮਾਨ ਸੇਵਕ ਮੇਰੇ ਵੀਰੋ ਮੋਠੇ ਹੋਣੀ ਬੱਬੀ ਹੋਣੀ ਪੁੱਜਦੇ ਕਰਦੇ, ਬਹੁਤ ਬਹੁਤ ਧੰਨਵਾਦ। ਇਧਰ ਨੌਜਵਾਨ ਗੱਗੀ ਖੀਰਾਵਾਲ ਦਾ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਗੱਗੀ ਖੀਰਾਵਾਲ ਦਾ।
ਲਓ ਗੁਰਜੀਤ ਸਿੰਘ ਵੱਟਾ ਪਰ ਗੱਗੀ ਇਸ ਵੇਲੇ ਆਪਣੀ ਟੀਮ ਦੇ ਲਈ ਲੱਖਾਂ ਦਾ ਪੁਆਇੰਟ ਜੋੜਦਾ ਹੋਇਆ। jiwan manuke ਵਾਲਾ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਾਧਾ ਹੋਇਆ ਕਿ ਤਿੱਖੇ ਜਿਹੇ ਉਹ ਨੈਣਾ ਵਾਲਾ ਛਾਂਟਵੇਂ ਸਰੀਰ ਦਾ, ਕਰਦਾ ਮੁਕਾਬਲਾ ਕਮਾਨੋ ਛੋਟੇ ਤੀਰ ਦਾ, ਜਿੱਤਦਾ ਏ ਘੋੜੇ ਮੁੱਲ ਨਹੀਂ ਕੋਈ ਸ਼ੌਕ ਦਾ, ਜੀਵਨ ਤਾਂ ਖਿਡਾਰੀ ਹੁਣ ਲੋਕ ਕਹਿਣ ਟੌਪ ਦਾ, ਜੀਵਨ ਤਾਂ ਖਿਡਾਰੀ ਹੁਣ ਲੋਕ ਕਹਿਣ ਟੌਪ ਦਾ। ਜੀਵਨ ਦੀ ਪਾਈ ਹੋਈ ਕਬੱਡੀ ਤੇ ਰਣੀਆਂ, ਇਸ ਲਈ ਰਣੀਆਂ ਦਿੜਬੇ ਵਾਲਾ ਮੇਰੇ ਵੀਰੋ ਦੋ ਨੈਨੋ ਗੱਡੀਆਂ ਜਿੱਤ ਚੁੱਕਿਆ ਹੈ ਜਾਫੀ ਹਾਂਸ ਕਲਾਂ ਦੇ ਵਿੱਚ, ਬੱਦੋਵਾਲ ਦੇ ਵਿੱਚ। ਇਧਰ ਮਾੜੀ ਵਾਲਾ ਸਿਕੰਦਰ ਕਬੱਡੀ ਪਾ ਰਿਹਾ ਮੇਰੇ ਵੀਰੋ ਖੇਡ ਮੈਦਾਨ ਦੇ ਵਿੱਚ। ਉਧਰ ਕੌਰੇ ਦੇ ਨਾਲ ਮੁਕਾਬਲਾ ਤੇ sakindar mari ਵਾਲਾ ਆਪਣੀ ਟੀਮ ਦੇ ਲਈ ਲੱਖਾਂ ਦਾ ਪੁਆਇੰਟ ਜੋੜਦਾ ਹੈ। ਮਾਣੂਕੇ ਦਾ ਜਗਮੀਤ ਸਿੰਘ ਗਿੱਲ ਭੀਮ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਮਾਣੂਕੇ ਵਾਲਾ ਭੀਮ ਵਧਿਆ ਹੋਇਆ।
ਉਧਰ ਸਾਡਾ ਵੀਰ ਗੁਰਵਿੰਦਰ ਬਰਾੜ ਤੇ ਨਾਲ ਪਿੰਦਾ ਬਰਾੜ USA ਦੇ ਵਿੱਚ ਬੈਠੇ ਕਹਿੰਦੇ ਆਨੰਦ ਮਾਣਦੇ ਨੇ ਇਹਨਾਂ ਮੈਚਾਂ ਦਾ। ਮਾਨ ਸਨਮਾਨ ਭੀਮ ਉਹਨਾਂ ਦੇ ਲਈ। ਇਧਰ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਗੱਗੀ ਦੀਆਂ ਤਿੰਨ ਰੇਡਾਂ ਤੇ 1000 ਰੁਪਇਆ ਮੇਰੇ ਵੀਰੇ ਉਹਨਾਂ ਵੀਰਾਂ ਵੱਲੋਂ। ਲੈ ਵੀ ਬਾਈ ਇਹ ਮਾਇਆ ਦੇ ਗੱਫੇ। ਇਧਰ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਰਣੀਆਂ, ਰਣ ਸਿੰਘ ਰਣੀਆਂ, ਇਹ ਪੰਜਾਬ ਪੁਲਿਸ ਦਾ ਖਿਡਾਰੀ ਹੈ। ਉਧਰ ਕਹਿੰਦੇ ਭੀਮ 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 ਤੇ ਪੁਆਇੰਟ ਇਹ ਈਰਾਨ ਦੀ ਚੈਂਪੀਅਨਸ਼ਿਪ ਦਾ ਮੇਰੇ ਵੀਰੋ ਬੈਸਟ ਰਿਹਾ ਹੈ। ਨੈਸ਼ਨਲ ਸਟਾਈਲ ਦੀ ਈਰਾਨ ਦੀ ਚੈਂਪੀਅਨਸ਼ਿਪ ਦਾ ਇਹ ਗੱਭਰੂ ਰਣੀਆਂ ਦਿੜਬੇ ਵਾਲਾ।
ਲਓ gaggi khiranwali ਇਸ ਵੇਲੇ ਕਬੱਡੀ ਪਾ ਰਿਹਾ ਮੇਰੇ ਵੀਰੋ, ਨੱਥੋਕੇ ਵਾਲਾ ਵੱਡੇ ਕੱਢ ਵੱਡੇ ਕੱਢ, ਲਓ ਬੱਲੇ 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 ਬੱਲੇ, ਵਾਹ ਵਾਹ ਵਾਹ, ਸੋਹਣੀ ਖੇਡ ਕਬੱਡੀ ਦੀ,
ਵਾਹ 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 ਵਾਹ, ਬੱਲੇ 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 ਵਾਹ।
ਵਾਹ ਵਾਹ ਵਾਹ, ਇਹ ਹੈ gaggi khiranwali ਆ।
ਮੇਰਾ ਖਿਆਲ ਆ ਵੀ 8 ਸੈਕਿੰਡ ਜਿਹੜੇ ਬਾਕੀ ਸਨ, ਜੇ ਜੱਫਾ ਲੱਗ ਜਾਂਦਾ ਇਤਿਹਾਸ ਰਚਿਆ ਜਾਣਾ ਸੀ ਮੇਰੇ ਵੀਰੋ।
ਲਓ ਲਾਡੀ ਮਾਣੂਕੇ ਵਾਲਾ ਇਸ ਵੇਲੇ ਕਬੱਡੀ ਪਾ ਰਿਹਾ ਮੇਰੇ ਵੀਰੋ, ਮਨਦੀਪ ਸਿੰਘ ਲਾਡੀ। ਲਓ ਸਾਹਮਣੇ ਪਈ ਹੋਈ ਕਬੱਡੀ ਤੇ ਚਾਰ ਜਾਫੀਆਂ ਵਿੱਚੋਂ ਕਿਸ ਨੌਜਵਾਨ ਦੇ ਨਾਲ ਮੁਕਾਬਲਾ ਹੁੰਦਾ ਹੈ। ਲਓ ਰਣੀਏ ਨੂੰ ਟੱਚ ਕਰਕੇ ਲਾਡੀ ਨੇ ਪੁਆਇੰਟ ਆਪਣੀ ਟੀਮ ਦੇ ਹਿੱਸੇ ਜੋੜ ਦਿੱਤਾ ਹੈ। ਮਾੜੀ ਵਾਲਾ ਸਿਕੰਦਰ ਅਗਲੀ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਸਿਕੰਦਰ ਮਾੜੀ ਦੀ ਧਰਤੀ ਦਾ ਮੇਰੇ ਵੀਰੋ ਵਧਿਆ ਹੋਇਆ ਕਿ ਮੁੰਡਾ ਕਹਿ ਦੋ ਯਾਰੋ ਇਹ ਤਾਂ ਸਿਰੇ ਦਾ ਖਿਡਾਰੀ ਏ, ਇਹ ਹੈ ਸਿਰੇ ਦਾ ਖਿਡਾਰੀ ਆਜ਼ਾਦ ਕਬੱਡੀ ਕਲੱਬ ਦੀ ਟੀਮ ਦਾ ਮੇਰੇ ਵੀਰੋ। ਉਧਰ ਮਾੜੀ ਦਾ ਹੀ ਨੌਜਵਾਨ ਗੁਰਜੀਤ ਤੇ ਲਾਓ sona nathoke ਵਾਲਾ, ਪਰ ਸਿਕੰਦਰ ਆਪਣੀ ਟੀਮ ਦੇ ਹਿੱਸੇ ਦਿੜਬੇ ਦੀ ਟੀਮ ਦੇ ਲਈ ਪੁਆਇੰਟ ਦਾ ਵਾਧਾ ਕਰਦਾ ਹੋਇਆ। ਬੱਬਲ ਵੱਲੋਂ 31,000 ਰੁਪਇਆ ਦਿੱਤਾ ਜਾਣਾ ਹੈ। ਮਨਵੀਰ ਕਹਿੰਦਾ ਵੀ ਜੇ ਦਿੜਬੇ ਦੀ ਟੀਮ ਜਿੱਤੇਗੀ 31,000 ਰੁਪਇਆ ਦਿੱਤਾ ਜਾਵੇਗਾ। jiwan manuke ਵਾਲਾ ਕਬੱਡੀ ਪਾ ਰਿਹਾ, ਲੈ ਵੀ ਜਲਾਲ ਵਾਲੇ ਕਰੀ ਯਾਰਾ ਗੱਲ ਮਾਣੂਕੇ ਵਾਲੇ ਦੀ ਪਾਈ ਹੋਈ ਕਬੱਡੀ ਤੇ।
ਛਾਂਟਵਾਂ ਜਿਹਾ ਸਰੀਰ ਮੇਰੇ ਵੀਰੋ, ਇਸ ਨੌਜਵਾਨ ਦਾ ਕਹਿੰਦੇ ਬੱਚਾ ਬੱਚੀ ਦੀਵਾਨੀ ਆ ਮੇਰੇ ਵੀਰੋ, ਪੂਰੀ ਦੁਨੀਆ ਇਸ ਖਿਡਾਰੀ ਦੀ ਦੀਵਾਨੀ ਹੈ, ਕਿਉਂਕਿ ਨਰਮ ਜਿਹੇ ਸੁਭਾਅ ਦੇ ਵਿੱਚ ਮੇਰੇ ਵੀਰੋ ਜਦੋਂ ਕਬੱਡੀਆਂ ਪਾਉਂਦਾ ਹੈ ਤੇ ਮੇਰੇ ਵੀਰੋ ਗੱਲ ਵੱਖਰੀ ਕਰਦਾ। ਇਧਰ gaggi khiranwal ਦਾ ਕਰਮਪਾਲ ਸਿੱਧੂ ਨੂੰ, ਰਾਜਪਾਲ ਸਿੱਧੂ, ਮੇਜਰ ਭਲੂਰ, ਹਰਵਿੰਦਰ ਫਤਿਹਗੜ੍ਹ, ਉਹਨਾਂ ਨੂੰ ਵੱਡੀ ਮੁਬਾਰਕਬਾਦ ਹੈ। ਇਧਰ ਖੇਡ ਮੈਦਾਨ ਦੇ ਵਿੱਚ ਆਪਾਂ ਵੇਖੀਏ ਗੱਗੀ ਦੀ ਪਈ ਹੋਈ ਰੇਡ ਤੇ ਇੱਕ ਪਾਸੇ ਗੁਰਜੀਤ ਤੇ ਦੂਸਰੇ ਪਾਸੇ ਗੱਗੀ, ਗੱਗੀ ਤੇ ਗੁਰਜੀਤ, ਗੱਗੀ ਤੇ ਗੁਰਜੀਤ, ਇਹ ਆ ਗਿਆ ਪੁਆਇੰਟ ਰੇਡਰ ਦਾ ਮੇਰੇ ਵੀਰੋ।
ਜੇ ਤਾਂ ਮੈਚ ਦਾ ਸਵਾਦ ਆ ਰਿਹਾ, ਤਾੜੀ ਮਾਰ ਕੇ ਦੱਸੋ ਯਾਰ।
ਤਾੜੀ ਮਾਰ ਦਿਓ ਯਾਰ।
final match ਲੰਡੇਕੇ ਦੇ ਕਬੱਡੀ ਕੱਪ ਦਾ ਇਸ ਵੇਲੇ ਖੇਡਿਆ ਜਾ ਰਿਹਾ ਹੈ। ਇਧਰ ਨੌਜਵਾਨ ਲਾਡੀ ਮਾਣੂਕੇ ਵਾਲਾ, ਮਨਦੀਪ ਸਿੰਘ ਲਾਡੀ ਮਾਣੂਕੇ ਗਿੱਲਾਂ ਵਾਲਾ ਕਬੱਡੀ ਪਾ ਰਿਹਾ ਹੈ। ਗੁਰਲਾਲ ਦਾ ਪਿੰਡ ਹੈ, ਸਰਦਾਰ ਮੋਹਰ ਸਿੰਘ ਗਿੱਲ ਦੇ ਪਰਿਵਾਰ ਦੀ ਗੱਲ ਹੈ ਮੇਰੇ ਵੀਰੋ। ਉਧਰ ਮੇਜਰ ਬਰਾੜ ਹੁਣੀ ਸਾਰੀਆਂ ਸਤਿਕਾਰਯੋਗ ਸ਼ਖਸੀਅਤਾਂ ਆਨੰਦ ਮਾਣਦੀ ਹੈ। ਇਧਰ ਵੇਖੋ ਵੀ ਨੌਜਵਾਨ ਗੁਰਧਿਆਨ ਸਿੰਘ ਧਿਆਨਾ, ਗੁਰਧਿਆਨ ਸਿੰਘ ਧਿਆਨਾ ਕਿ ਮੈਂ ਵੀ ਜੱਟ ਦਾ ਪੁੱਤ ਅਰਜਨ ਵਰਗਾ ਨਹੀਂ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ।
ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ, ਅੱਖਾਂ ਬੰਨ ਕੇ ਤੀਰ ਟਿਕਾਣੇ ਲਾ ਦੂੰਗਾ।
ਮੈਂ
ਇਧਰ ਮਾੜੀ ਵਾਲਾ ਸਿਕੰਦਰ ਕਬੱਡੀ ਪਾ ਰਿਹਾ ਮੇਰੇ ਵੀਰੋ, ਮਾੜੀ ਵਾਲਾ ਸਿਕੰਦਰ ਇਸ ਲਈ ਕਬੱਡੀ ਪਾਉਣ ਦੇ ਲਈ ਖੇਡ ਮੈਦਾਨ ਦੇ ਵਿੱਚ ਵਧਿਆ ਹੋਇਆ। ਉਧਰ ਚਾਰ ਜਾਫੀ, ਇੱਕ ਪਾਸੇ ਗੁਰਜੀਤ ਮਾੜੀ ਵਾਲਾ, ਇਸੇ ਪਿੰਡ ਦਾ ਨੌਜਵਾਨ ਮੇਰੇ ਵੀਰੋ ਸਿਕੰਦਰ ਦੇ ਪਿੰਡ ਦਾ।
ਲਓ ਪੁਆਇੰਟ ਸਿਕੰਦਰ ਦਾ, ਮੈਚ ਸਮਾਪਤ।
ਮੈਚ ਸਮਾਪਤ।
ਖੜਕ ਸਾਹਿਬ ਜੀ, ਕਿਹੜੀ ਟੀਮ ਜੇਤੂ ਹੈ?
ਵੀ ਦੋਸਤੋ, ਇਸ ਮੈਚ ਨੂੰ ਜਿਵੇਂ ਤੁਸੀਂ ਦੇਖਿਆ, dirba ਦੀ ਟੀਮ ਨੇ ਇਹ ਮੈਚ ਜਿਹੜਾ ਜਿੱਤ ਲਿਆ ਔਰ ਦੂਸਰੇ ਨੰਬਰ ਤੇ ਜਿਹੜੀ ਰਹੀ ਹੈ ਮਾਣੂਕੇ ਦੀ ਟੀਮ। ਬੈਸਟ ਰਹਿਣ ਵਾਲੇ ਖਿਡਾਰੀ sakindar mari ਜੀ ਨੇ ਕਿ 8 ਰੇਡਾਂ ਪਾ ਕੇ 8 ਪੁਆਇੰਟ ਹਾਸਲ ਕੀਤੇ ਨੇ। ਇਹਦੇ ਨਾਲ ਹੀ ਗੱਗੀ ਨੇ ਜਿਹੜੀਆਂ 7 ਰੇਡਾਂ ਪਾ ਕੇ 7 ਪੁਆਇੰਟ ਹਾਸਲ ਕਰਕੇ ਉਹ ਇਸ ਨੈਨੋ ਗੱਡੀ ਨੂੰ ਵਿਨ ਨਹੀਂ ਕਰ ਸਕਿਆ। ਨਾਲ ਹੀ ਬੈਸਟ ਜਿਹੜੇ ਸਟਾਪਰ ਰਹੇ ਨੇ ਉਹ dhayana dirba ਰਹੇ ਨੇ। ਇਸੇ ਤਰ੍ਹਾਂ ਅਸੀਂ ਤੁਹਾਨੂੰ ਹੋਰ ਵੀ ਬਹੁਤ ਸਾਰੇ ਮੈਚ ਜਿਹੜੇ ਆ ਦਿਖਾਉਂਦੇ ਰਹਿਣਾ। ਇਹ ਦੋ ਮੈਚ ਅਸੀਂ ਤੁਹਾਡੇ ਲਈ ਸ਼ਾਰਟ ਲਿਸਟ ਕੀਤੇ ਨੇ ਜਿਨ੍ਹਾਂ ਨੂੰ ਤੁਸੀਂ ਦੇਖ ਸਕਦੇ ਹੋ ਇੱਥੇ ਕਲਿੱਕ ਕਰਕੇ। ਨਾਲ ਹੀ ਸਾਡੇ YouTube channel ਨੂੰ ਤੁਸੀਂ ਸਬਸਕ੍ਰਾਈਬ ਵੀ ਜ਼ਰੂਰ ਕਰਨਾ ਹੈ ਔਰ ਸਾਡੀਆਂ ਪਾਈਆਂ ਹੋਈਆਂ ਵੀਡੀਓ ਤੁਹਾਨੂੰ ਕਿਵੇਂ ਲੱਗਦੀਆਂ ਔਰ ਇਹਨਾਂ ਦੇ ਵਿੱਚ ਕੀ ਕੀ ਕਮੀਆਂ ਤੁਹਾਨੂੰ ਮਹਿਸੂਸ ਹੁੰਦੀਆਂ ਉਹ ਤੁਸੀਂ ਕਮੈਂਟ ਬਾਕਸ 'ਚ ਲਿਖ ਸਕਦੇ ਹੋ। ਸਾਡੀਆਂ ਵੀਡੀਓਜ਼ ਨੂੰ ਸ਼ੇਅਰ ਔਰ ਲਾਈਕ ਵੀ ਜ਼ਰੂਰ ਕਰੋ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।